ਭਾਈ, ਆਪ ਜੀ ਨੇ ਆਪਣੇ ਬੇਟੇ ਦਾ ਨਾਮ ਫਤਿਹ, ਬੇਟਾ ਭਾਣਜਾ ਆ?
ਮੇਰਾ ਭਾਣਜਾ, ਹਾਂਜੀ।
ਭਾਣਜਾ ਆ। ਉਹਦਾ ਨਾਮ ਫਿਰ ਫਤਿਹ ਕੀ ਸੋਚ ਕੇ ਰੱਖਿਆ ਤੁਸੀਂ?
ਬਸ ਹੋਣ ਤੋਂ ਪਹਿਲਾਂ ਹੀ ਸੋਚਿਆ ਸੀ ਕਿ ਮਤਲਬ ਜੇ ਬੇਟਾ ਹੋਇਆ ਤੇ ਉਹਦਾ ਨਾਂ ਫਤਿਹ ਰੱਖਾਂਗੇ, ਫਤਿਹ ਸਿੰਘ ਫਿਰ ਇਹਦਾ ਨਾਂ ਰੱਖਿਆ। ਤੇ ਮੇਰੀ ਗੁੜੀਆ 13 ਸਾਲ ਦੀ ਆ, ਉਹਦਾ ਨਾਂ ਮੈਂ 2 ਮਹੀਨੇ ਉਹਦਾ ਨਾਂ ਨਹੀਂ ਰੱਖਿਆ। ਬੜਾ ਸਰਚ ਕਰਦਾ ਰਿਹਾ ਕਿ ਨਾਂ ਰੱਖੂੰਗਾ ਬਟ ਯੂਨੀਕ ਰੱਖੂੰਗਾ ਕਿ ਜਿਹੜਾ ਹੋਵੇ ਕਿਸੇ ਦਾ ਨਾਂ। ਤੇ ਫਿਰ 2 ਮਹੀਨੇ ਦੀ ਸਰਚ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਦੇਖਿਆ ਆਪਾਂ ਨਦਰ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਫਿਰ ਉਹਦਾ ਨਾਮ ਨਦਰ ਰੱਖਿਆ। ਫਿਰ ਮੇਰੇ ਲਾਸਟ ਈਅਰ ਮੇਰੇ ਸਾਲੇ ਦੇ ਇੱਥੇ ਨਿਊਜ਼ੀਲੈਂਡ ਬੇਟੀ ਹੋਈ, ਉਹਦਾ ਨਾਂ ਰੱਖਿਆ ਇਲਾਹੀ, ਇਲਾਹੀ ਕੌਰ। ਸੋ ਮੇਰੀ ਮਤਲਬ ਰਿਲੇਟਿਵ ਦੇ ਵਿੱਚ ਜਦੋਂ ਵੀ ਕਿਸੇ ਘਰ ਬੇਬੀ ਹੁੰਦਾ, ਮੋਸਟਲੀ ਮੈਨੂੰ ਕਾਲ ਆਉਂਦੀ ਵੀ ਸਾਡੇ ਫਲਾਣਾ ਬੱਚਾ ਆਇਆ ਤੇ ਉਹਦਾ ਨਾਂ ਦੱਸੋ। ਮਤਲਬ ਇੰਨਾ।
ਤੁਸੀਂ ਗੁੜ੍ਹਤੀ ਦਿੰਦੇ ਆ?
ਹਾਂਜੀ ਹਾਂਜੀ।
ਮਤਲਬ ਕਿ ਨਿਆਣੇ ਦਾ ਏਦਾਂ ਹੈ ਕਿ ਜਿੱਦਾਂ ਦਾ ਨਾਮ ਰਹੂਗਾ, ਉੱਦਾਂ ਫਿਰ ਆਪਣੇ ਸੱਭਿਆਚਾਰ ਦੇ ਨਾਲ ਮਿਲਿਆ ਜੁਲਿਆ ਰਹੂਗਾ।
ਹਾਂਜੀ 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 ਮਤਲਬ ਕੋਸ਼ਿਸ਼ ਇਹ ਹੁੰਦੀ ਹੈ ਕਿ ਮਤਲਬ ਨਾਮ ਜਿਹੜਾ ਉਹ ਸਪੈਸ਼ਲੀ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਉਹ ਡਿਫਰੈਂਟ ਹੋਣਾ ਚਾਹੀਦਾ ਕਿ ਜਿਹੜਾ ਮਤਲਬ ਹੋਵੇ ਕਿਸੇ ਦਾ ਨਾਮ। ਕੋਸ਼ਿਸ਼ ਇਹ ਹੁੰਦੀ ਕਿ ਹੋਵੇ ਕਿਸੇ ਦਾ ਨਾਮ। ਹੁਣ ਮੇਰੀ ਗੁੜੀਆ ਜਿਹੜੇ ਸਕੂਲ 'ਚ ਪਹਿਲਾਂ ਪੜ੍ਹਦੀ ਸੀ ਉੱਥੇ ਅੰਮ੍ਰਿਤਸਰ, ਉੱਥੇ 2500 ਬੱਚੇ ਸੀ ਤੇ 2500 ਦੇ ਵਿੱਚੋਂ ਕੱਲੀ ਨਦਰ ਸੀ ਉਹ।
ਮੈਂ ਤਾਂ ਮੈਂ ਵੀ ਪੁੱਛਿਆ ਤੁਹਾਨੂੰ ਇਹ।
ਤੇ ਹਾਂਜੀ, ਫਿਰ ਉਸ ਤੋਂ ਬਾਅਦ ਉਹਨੂੰ ਪਾਤਾ ਹੋਲੀ ਹਾਰਟ ਪ੍ਰੈਜ਼ੀਡੈਂਸੀ, ਆਪਣਾ ਏਅਰਪੋਰਟ ਰੋਡ ਤੇ ਹੀ ਰਹਿੰਦੇ ਆ, ਉੱਥੇ ਸਕੂਲ ਆ ਉਹ ਅੰਮ੍ਰਿਤਸਰ ਦਾ one of the best school ਆ, ਫੇਮਸ ਬਹੁਤ ਆ। ਉੱਥੇ ਨੀਅਰਲੀ 5000 ਬੱਚਾ ਵਾ ਤੇ ਉਹ 5000 ਬੱਚੇ 'ਚ ਵੀ ਉਹ ਕੱਲੀ ਹੀ ਨਦਰ ਆ। ਮਤਲਬ ਹੋਰ ਕਿਸੇ ਹਾਂਜੀ ਹਾਂਜੀ, ਉਹਦੀ ਸੱਚੇ ਪਾਤਸ਼ਾਹ ਦੀ ਕਿਰਪਾ।
ਦੀ ਕਿਰਪਾ ਭਾਜੀ। ਤੇ ਆਪਣੀ ਕਮਿਊਨਿਟੀ ਨੂੰ ਕੋਈ ਮੈਸੇਜ ਦਿਓ ਭਾਜੀ, ਜਿਹੜੇ ਬਿਨਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਵਿੱਚ ਹੁਕਮਨਾਮੇ ਤੋਂ ਇਲਾਵਾ ਹੀ ਵੈਸੇ ਨਾਮ ਰੱਖ ਦਿੰਦੇ ਆ, ਉਹਨਾਂ ਲਈ ਕੋਈ ਦੱਸੋ।
ਉਹਨਾਂ ਲਈ ਮੈਸੇਜ ਇਹ ਆ ਕਿ ਮਤਲਬ ਆਪਾਂ ਨੂੰ ਜਿਹੜੀ ਸੇਧ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਹੀ ਮਿਲੀ ਆ, ਸਾਰਾ ਕੁਝ ਆਪਣੇ ਗੁਰੂ ਸਾਹਿਬ ਜਿਹੜੇ ਆ, ਮਤਲਬ ਮੇਰੇ ਵਾਲ ਨਹੀਂ ਆ ਬਟ ਮੇਰਾ ਜਿਹੜਾ ਦਿਲ ਆ ਉਹ ਪੂਰਾ ਗੁਰੂ ਦੇ ਨਾਲ ਆ। ਤੇ ਜਿਹੜਾ ਮਤਲਬ ਆਪਾਂ ਨੂੰ ਜੋ ਵੀ ਮੈਸੇਜ ਆ ਗੁਰੂ ਗ੍ਰੰਥ ਸਾਹਿਬ ਚੋਂ, ਬਹੁਤ ਕੁਝ ਸਾਡੇ ਗੁਰੂ ਸਾਹਿਬਾਨ ਕਈ 100 ਸਾਲ ਪਹਿਲਾਂ ਹੀ ਲਿਖ ਗਏ ਉਹ, ਤੇ ਉਹਨੂੰ ਅੱਜ ਸਾਇੰਸ ਵੀ ਫੋਲੋ ਕਰ ਰਹੀ ਆ ਉਹ ਚੀਜ਼ਾਂ ਨੂੰ। ਜੋ ਚੀਜ਼ਾਂ ਉਹ ਉਦੋਂ ਲਿਖ ਗਏ ਸੀ ਤੇ ਉਹ ਸੱਚ ਆ ਤੇ ਉਸ ਚੀਜ਼ ਨੂੰ ਦੁਨੀਆ ਵੀ ਮੰਨਦੀ ਆ। ਤੁਹਾਨੂੰ ਸ਼ਾਇਦ ਪਤਾ ਹੋਊਗਾ ਅਮਰੀਕਾ ਦੇ ਵਿੱਚ ਇੱਕ ਬਿਲਡਿੰਗ ਆ, ਮੈਨੂੰ ਉਹਦਾ ਨਾਮ ਮੈਨੂੰ ਸਕਿਪ ਹੋ ਰਿਹਾ ਵਾ, ਬਟ ਉਹਦੀ ਸਭ ਤੋਂ ਜਿਹੜਾ ਟੌਪ ਫਲੋਰ ਆ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਨਾਸਾ ਜਾਂ ਨਾਸਾ ਦੇ ਵਿੱਚ, ਹਾਂਜੀ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਉਹ because of ਕਿ ਗੋਰਿਆਂ ਨੂੰ ਵੀ ਮਤਲਬ ਪਤਾ ਲੱਗਾ ਕਿ ਹਾਂ ਬਈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਇਹ ਵਾਕਈ ਸੱਚ ਆ ਤੇ ਉਹ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਸੋ ਮੈਂ ਤੇ ਸਾਰਿਆਂ ਨੂੰ ਇਹੋ ਕਹੂੰਗਾ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਫੋਲੋ ਕਰਨਾ ਚਾਹੀਦਾ ਵਾ ਤੇ ਉਹਨਾਂ ਦੇ ਜੋ ਬਾਣੀ 'ਚ ਲਿਖਿਆ ਵਾ ਉਹ ਬਾਣੀ ਆਪਾਂ ਨੂੰ ਕੀ ਕਹਿ ਰਹੀ ਆ, ਉਹਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਵਾ। ਬਾਣੀ ਸਾਨੂੰ ਬੜੇ ਦਿਸ਼ਾ ਨਿਰਦੇਸ਼ ਦਿੰਦੀ ਆ ਆਪਣੀ ਲਾਈਫ ਬਾਰੇ, ਸਾਰੇ ਕੰਮਾਂ ਕਾਰਾਂ ਬਾਰੇ, ਸਾਰੇ ਚੀਜ਼ਾਂ ਬਾਰੇ। ਸੋ ਗੁਰੂ ਗ੍ਰੰਥ ਸਾਹਿਬ ਆਪਣੇ ਬੱਚਿਆਂ ਨੂੰ ਵੀ ਜਿਹੜਾ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜਨਾ ਚਾਹੀਦਾ, ਜੋੜ ਕੇ ਰੱਖਣਾ ਚਾਹੀਦਾ। ਤੇ ਜਿਹੜੇ ਨਾਮ ਆ ਉਹ ਸਪੈਸ਼ਲੀ ਤੁਸੀਂ ਜਦੋਂ ਵੀ ਤੁਹਾਡੇ ਘਰ ਕੋਈ ਵੀ ਬੇਬੀ ਹੁੰਦਾ, ਚਾਹੇ ਉਹ ਬੇਟਾ ਹੋਵੇ ਬੇਟੀ ਹੋਵੇ, ਤੇ ਮੈਂ ਤੇ ਸਾਰਿਆਂ ਨੂੰ ਇਹੋ ਕਹੂੰਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਸੇ ਐਸੇ ਯੂਨੀਕ ਨਾਮ ਆ ਕਿ ਤੁਸੀਂ ਕਦੀ ਸੁਣੇ ਵੀ ਨਹੀਂ ਹੋਣੇ ਤੇ ਔਰ ਇੰਨੇ ਮੀਨਿੰਗਫੁੱਲ ਆ because of ਕਿ ਉਹ ਆਪਣੇ ਗੁਰੂ ਲਿਖ ਗਏ ਆ ਉਹ ਚੀਜ਼। ਸੋ ਮੈਂ ਤੇ ਇਹੀ ਕਹੂੰਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੇ ਨਾਮ ਉਹ ਤੁਸੀਂ ਆਪਣੇ ਬੱਚਿਆਂ ਦੇ ਰੱਖਿਆ ਕਰੋ। So thank you.
Thank you very much ਭਾਜੀ। ਲੋ ਭਾਜੀ ਉਹਨਾਂ ਦੇ ਵਿਚਾਰ ਸੀਗੇ ਤੇ ਵਧੀਆ ਲੱਗਿਆ ਭਾਜੀ ਉਹਨਾਂ ਨੂੰ ਮਿਲ ਕੇ ਜਿੱਦਾਂ।